ਆਪ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣਾ ਦੇ ਵਿੱਚ ਇੱਕ ਹੋਰ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਪੰਜਾਬ ਦੇ ਲੁਧਿਆਣਾ ਦੇ ਕਿਦਵਈ ਨਗਰ ਇਲਾਕੇ ਦੇ ਵਿੱਚ ਇੱਕ ਸ਼ੱਕੀ ਘਟਨਾ ਵਾਪਰੀ, ਜਿੱਥੇ ਇੱਕ ਕੌਂਸਲਰ ਦੇ ਪਤੀ ਦੀ ਕਾਰ ਤੇ ਗੋਲੀਬਾਰੀ ਕੀਤੀ ਹੈ। ਆਪ ਕੌਂਸਲਰ ਦੇ ਪਤੀ ਰਾਜੂ ਬਾਬਾ, ਜਿਸ ਦੀ ਪਤਨੀ ਵਾਰਡ ਨੰਬਰ 75 ਦੀ ਚੁਣੀ ਹੋਈ ਪ੍ਰਤੀਨਿਧੀ ਹੈ, ਨੇ ਕਿਹਾ ਕਿ ਉਸ ਦੀ ਹੋਂਡਾ ਸਿਟੀ ਕਾਰ ਉਸ ਦੇ ਘਰ ਦੇ ਬਾਹਰ ਖੜੀ ਸੀ, ਜਦੋਂ ਇੱਕ ਗੁਆਂਢੀ ਨੇ ਆ ਕੇ ਉਸ ਨੂੰ ਦੱਸਿਆ ਕਿ ਕੁਝ ਪਿਛਲੀ ਵਿੰਡਸ਼ੀਲਡ ਨਾਲ ਕੁਝ ਟਕਰਾ ਗਿਆ। ਜਾਂਚ ਕਰਨ ਤੇ ਬਾਬਾ ਨੂੰ ਸ਼ੀਸ਼ੇ ਵਿੱਚ ਗੋਲੀ ਦਾ ਛੇਕ ਅਤੇ ਕਾਰ ਦੇ ਅੰਦਰ ਇੱਕ ਗੋਲੀ ਫਸੀ ਹੋਈ ਮਿਲੀ। ਸ਼ੁਰੂ ਦੇ ਵਿੱਚ ਰਾਜੂ ਬਾਬਾ ਨੇ ਸੋਚਿਆ ਕਿ ਸ਼ਾਇਦ ਕਿਸੇ ਨੇ ਕਾਰ ਤੇ ਪੱਥਰ ਸੁੱਟਿਆ ਹੋਣਾ, ਪਰ ਹੋਰ ਜਾਂਚ ਕਰਨ ਤੇ ਉਸ ਨੂੰ ਗੋਲੀ ਦਾ ਨਿਸ਼ਾਨ ਮਿਲਿਆ, ਜਿਸ ਤੋਂ ਬਾਅਦ ਇਹ ਗੱਲ ਸੁਣ ਕੇ ਪਰਿਵਾਰ ਵੀ ਸਦਮੇ ਦੇ ਵਿੱਚ ਹੈ ਕਿ ਉਹਨਾਂ ਦੀ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਆਓ ਰਾਜੂ ਬਾਬਾ ਨੇ ਇਸ ਮਾਮਲੇ ਨੂੰ ਲੈ ਕੇ ਕੀ ਕਿਹਾ। ਬਾਈਟ।
ਮੇਰਾ ਨਾਮ ਗੁਰਪ੍ਰੀਤ ਸਿੰਘ ਰਾਜੂ, ਰਾਜੂ ਬਾਬਾ ਵਾਰਡ ਨੰਬਰ 75 ਤੋਂ ਮੇਰੇ ਮਿਸਿਸ ਸਿਮਰਨਪ੍ਰੀਤ ਕੌਰ ਕੌਂਸਲਰ ਨੇ, ਅਸੀਂ ਕੌਂਸਲਰ ਇੱਥੋਂ ਜਿੱਤੇ ਹਾਂ ਹੁਣ ਔਰ ਬੜੀ ਵਧੀਆ ਲੀਡ ਦੇ ਨਾਲ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਆ।
ਜੀ। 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 ਜੀ।
ਤੇ ਅੱਜ ਲੋਹੜੀ ਦਾ ਤਿਉਹਾਰ ਸੀਗਾ, ਅਸੀਂ ਲੋਹੜੀ ਦਾ ਤਿਉਹਾਰ ਜਿਹੜਾ ਅਸੀਂ ਮਨਾ ਰਹੇ ਸੀ ਬੜੇ ਖੁਸ਼ੀ ਦੇ ਨਾਲ।
ਜੀ। ਜੀ।
ਤੇ ਤੁਸੀਂ ਦੇਖ ਸਕਦੇ ਹੋ ਗੇਟ ਦੇ ਕੋਲ ਹੀ ਮੈਂ ਇੱਥੇ ਖੜਾ ਸੀ, ਤੱਕ ਤਕਰੀਬਨ 10-12 ਫੁੱਟ ਦਾ ਫਾਸਲਾ ਹੈ ਗੱਡੀ ਤੋਂ, ਤੇ ਬੜੀ ਜ਼ੋਰ ਨਾਲ ਆਵਾਜ਼ ਵੀ ਆਈ ਤੇ ਬੱਚਾ ਮੇਰੇ ਕੋਲ ਆਇਆ, ਕਹਿੰਦਾ ਵੀ ਅੰਕਲ ਤੁਹਾਡੀ ਗੱਡੀ ਦਾ ਸ਼ੀਸ਼ਾ ਕਿਸੇ ਨੇ ਤੋੜਤਾ।
ਜੀ। ਜੀ।
ਮੈਂ ਕਿਹਾ ਬੇਟਾ ਆਵਾਜ਼ ਮੈਨੂੰ ਵੀ ਆਈ ਹੈ, ਪਰ ਮੈਂ ਜਦੋਂ ਬਾਹਰ ਜਾ ਕੇ ਦੇਖਿਆ ਤੇ ਗੱਡੀ ਦਾ ਸ਼ੀਸ਼ਾ ਟੁੱਟਾ ਹੋਇਆ ਸੀ। ਅਸੀਂ ਸਾਰਾ ਕੁਝ ਦੇਖਿਆ, ਅਸੀਂ ਦੇਖ ਰਹੇ ਸੀ ਵੀ ਕਿਹੜੇ ਕੰਕਰ ਦੇ ਨਾਲ, ਵੱਟੇ ਦੇ ਨਾਲ ਜਿਹੜਾ ਉਹ ਸ਼ੀਸ਼ਾ ਟੁੱਟਾ, ਪਰ ਜੇ ਵੱਟਾ ਵੀ ਵੱਜਦਾ ਤੇ ਇੰਨੀ ਜ਼ਬਰਦਸਤ ਤਰੀਕੇ ਨਾਲ ਸ਼ੀਸ਼ਾ ਨਹੀਂ ਟੁੱਟਦਾ। ਪਰ ਜਦੋਂ ਗੌਰ ਨਾਲ ਦੇਖਿਆ ਤੇ ਮੈਨੂੰ ਭਾਜੀ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਤਾਂ ਫੈਰ ਮਾਰਿਆ ਕਿਸੇ ਨੇ। ਜਦੋਂ ਦੇਖਿਆ ਤੇ ਉਹਦੇ ਅੰਦਰ ਰੋਂਦ ਵੀ ਪਿਆ ਸੀਗਾ। ਔਰ ਕਿਹੜੀ ਨੀਅਤ ਦੇ ਨਾਲ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਆ ਔਰ ਇਹ ਡਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਬਿਲਕੁਲ ਵੀ ਜਿਹੜਾ ਡਰਿਆ ਨਹੀਂ ਜਾਏਗਾ।
ਸਰ, ਕਿਹਦੇ ਵੱਲੋਂ ਗੋਲੀਆਂ ਚਲਾਈ ਗਈ, ਕੁਝ ਪਤਾ ਲੱਗਿਆ ਤਾਂ?
ਜਿਹੜੀ ਸੇਵਾ ਹੈ। ਹਾਂਜੀ, ਦੇਖੋ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਮੌਕੇ ਤੇ SHO ਸਾਹਿਬ ਨੂੰ ਡਿਵੀਜ਼ਨ ਨੰਬਰ 2 ਉਹਨਾਂ ਨੂੰ ਇਤਲਾਹ ਦੇ ਦਿੱਤੀ ਸੀਗੀ ਔਰ ਉਹਨਾਂ ਨੂੰ ਮੈਂ ਦੱਸ ਦਿੱਤਾ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਗੋਲੀਆਂ ਚੱਲੀਆਂ ਨੇ। ਔਰ ਉਹਨਾਂ ਨੇ ਮੌਕੇ ਦੇ ਉੱਤੇ ਜਿਹੜੇ ਅਧਿਕਾਰੀ ਸੀਗੇ, ਡਿਊਟੀ ਅਫਸਰ ਸੀਗੇ, ਉਹ ਆ ਰਹੇ ਆ, ਉਹਨਾਂ ਨੇ ਆ ਕੇ ਸਾਰਾ ਦੇਖ ਲਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਉਹ ਦੇਖ ਰਹੇ ਨੇ, ਕੈਮਰੇ ਵੀ ਜਿਹੜੇ ਆ ਉਹ ਦੇਖ ਰਹੇ ਆ, ਔਰ ਜਿਹੜਾ ਵੀ ਦੋਸ਼ੀ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਮੈਨੂੰ ਪੂਰਾ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਹੈ।
ਖੈਰ ਦੱਸ ਦਈਏ ਕਿ ਡਿਵੀਜ਼ਨ 2 ਦੇ ਵਿੱਚ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਦੋਸ਼ੀ ਦੀ ਪਹਿਚਾਣ ਕਰਨ ਲਈ ਸੀਸੀਟੀਵੀ ਫੁਟੇਜ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਐਸਐਚਓ ਇੰਸਪੈਕਟਰ ਗੁਰਜੀਤ ਸਿੰਘ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਜਲਦ ਹੀ ਮਾਮਲੇ ਨੂੰ ਸੁਲਝਾ ਲਵੇਗੀ, ਕਿਉਂਕਿ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ ਤੇ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਕਿ ਇਨਵੈਸਟੀਗੇਸ਼ਨ ਚੱਲਣ ਡਈ ਆ, ਚੈਕਿੰਗ ਹੋਣ ਡਈ ਆ, ਅਜੇ ਸੀਨੀਅਰ ਆ ਗੋਲੀ ਚੱਲੀ ਆ ਕੋਈ।
ਨਹੀਂ ਸਰ, ਹੋਇਆ ਕੀ ਵੈਸੇ? ਹੋਇਆ ਕੀ ਹੈ? ਅੱਛਾ, ਗੋਲੀ ਚੱਲੀ ਹੈ।
ਹਾਂ, ਉਹ ਵੇਖਦੇ ਆ ਜੇ ਸੀਨੀਅਰ ਅਫਸਰਾਂ ਦੇ ਨੋਟਿਸ ਚ ਲਿਆਤਾ, ਚੈਕਿੰਗ ਚੱਲਣ ਡਈ ਆ ਲਾਗੇ ਲਾਗੇ, ਸਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਆ, ਸਾਨੂੰ ਵੇਖ ਲੈਣ ਦੋ।
ਸਰ, ਕੋਈ ਸ਼ੀਸ਼ੇ ਸੀਸੀਟੀਵੀ ਕੈਮਰੇ ਖੰਗਾਲੇ ਗਏ, ਕੁਝ ਪਤਾ ਲੱਗਿਆ ਹੈ?
ਉਹ ਬਸ ਉਹ ਡੇ ਆ। ਆਹੋ, ਵੇਖਣ ਡੇ ਆ।
ਅੱਛਾ, ਕੁਝ ਮਿਲਿਆ ਸਰ ਉਹਦੇ ਵਿੱਚੋਂ ਦੇਖਿਆ?
ਨਹੀਂ, ਅਜੇ ਨਹੀਂ, ਅਜੇ ਚੈਕਿੰਗ ਚੱਲਣ ਡਈ ਆ ਸਾਡੀ, ਅਜੇ ਦੱਸਣ ਵਾਲਾ ਮੁੜ ਕੇ ਅੱਧੇ ਘੰਟੇ ਬਾਅਦ ਆਣ ਕੇ ਪੁੱਛ ਲਿਓ ਜੋ ਪੁੱਛਣਾ।
ਖੈਰ, ਪਰਿਵਾਰ ਦੇ ਮੁਤਾਬਿਕ ਕਿਹਾ ਕਿ ਨਗਰ ਚੋਣਾਂ ਦੌਰਾਨ ਉਸ ਦੀ ਆਪਣੇ ਇਲਾਕੇ ਦੇ ਇੱਕ ਸਾਬਕਾ ਕੌਂਸਲਰ ਦੇ ਨਾਲ ਝੜਪ ਵੀ ਹੋ ਗਈ ਸੀ। ਰਾਜੂ ਬਾਬਾ ਨੇ ਇਹ ਕਿਹਾ ਕਿ ਮਾਮਲਾ ਪੁਰਾਣੀ ਰੰਜਿਸ਼ ਕਾਰਨ ਵੀ ਹੋ ਸਕਦਾ ਹੈ। ਬਾਕੀ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ, ਫੇਰ ਸਾਹਮਣੇ ਆਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।